ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟਾਂ ਦੀ। ਵੱਖ-ਵੱਖ ਏਰੀਏ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੇ ਏਰੀਏ ਦੇ ਰੇਟ ਜ਼ਰੂਰ ਸਾਂਝੇ ਕਰਿਆ ਕਰੋ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਵਾਲਾ ਬਟਨ ਵੀ ਦਬਾ ਲਓ ਤਾਂ ਜੋ ਰੇਟਾਂ ਦੀਆਂ ਆਪਾਂ ਜਿਹੜੀਆਂ ਵੀਡੀਓ ਨਵੀਆਂ ਨਵੀਆਂ ਪਾਉਂਦੇ ਰਹਿੰਦੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਤੂੜੀ ਦੀ ਗੱਲ ਕਰ ਲਈਏ ਤੇ ਤੂੜੀ ਦੇ ਵਿੱਚ ਥੋੜ੍ਹੀ ਬਹੁਤ ਹਿੱਲ ਜੁਲ ਆਈ ਆ, ਜ਼ਿਆਦਾ ਨਹੀਂ ਆਈ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ ਤਰਨ ਤਾਰਨ ਤੋਂ। ਇੱਥੇ ਤੂੜੀ ਸਾਢੇ ਪੰਜ ਸੌ ਤੋਂ ਲੈ ਕੇ ਤੇ ਪੌਣੇ ਛੇ ਸੌ ਦੇ ਵਿੱਚ ਵਿੱਚ ਵਿਕ ਰਹੀ ਹੈ। ਅੱਗੇ ਕਪੂਰਥਲਾ ਪੌਣੇ ਛੇ ਸੌ ਤੋਂ ਲੈ ਕੇ ਛੇ ਸੌ ਰੁਪਈਆ। ਜਲੰਧਰ ਦੇ ਵਿੱਚ ਤੂੜੀ ਛੇ ਸੌ ਤੋਂ ਸਵਾ ਛੇ ਸੌ ਦੇ ਵਿੱਚ ਵਿਕ ਰਹੀ ਹੈ ਜੀ। ਮੋਗਾ ਸਵਾ ਪੰਜ ਸੌ ਦੇ ਵਿੱਚ, ਚਾਰ ਸੌ ਪਝੱਤਰ ਤੋਂ ਲੈ ਕੇ ਤੇ ਸਾਢੇ ਕੁ ਪੰਜ ਸੌ ਤੱਕ ਤੂੜੀ ਰੇ ਦਾ ਰੇਟ ਚੱਲ ਰਿਹਾ। ਬਠਿੰਡਾ ਵਿੱਚ ਛੇ ਸੌ ਦਸ ਰੁਪਈਏ ਅਤੇ ਜੇ ਥੋੜ੍ਹੀ ਹਲਕੀ ਤੂੜੀ ਹੈ ਤਾਂ ਪੰਜ ਸੌ ਅੱਸੀ। ਲੁਧਿਆਣਾ ਛੇ ਸੌ ਤੋਂ ਲੈ ਕੇ ਛੇ ਸੌ ਚਾਲੀ ਰੁਪਈਏ। ਰੋਪੜ ਛੇ ਸੌ ਰੁਪਈਏ ਰੇਟ ਚੱਲ ਰਿਹਾ ਜੀ। ਮੋਹਾਲੀ ਦੇ ਵਿੱਚ ਛੇ ਸੌ ਸੱਠ ਰੁਪਈਏ। ਮਾਨਸਾ ਸਾਢੇ ਪੰਜ ਸੌ ਤੋਂ ਛੇ ਸੌ ਦੇ ਵਿੱਚ ਚੱਲ ਰਿਹਾ ਜੀ। ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰ ਲਈਏ ਜੀ, ਪੰਜ ਸੌ ਚਾਲੀ ਰੁਪਈਏ ਉੱਥੇ ਰੇਟ ਚੱਲ ਰਿਹਾ ਜੀ। ਕੋਟਕਪੂਰਾ ਪੰਜ ਸੌ ਪਝੱਤਰ ਰੁਪਈਏ। ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਜੀ, ਉੱਥੇ ਛੇ ਸੌ ਪੰਜ ਰੁਪਈਏ ਤੂੜੀ ਦਾ ਰੇਟ ਚੱਲ ਰਿਹਾ, ਚਾਹੇ ਵਧੀਆ ਤੂੜੀ ਚਿੱਟੀ ਦਾ। ਅੱਗੇ ਖਾਲੜਾ ਦੀ ਗੱਲ ਕਰ ਲਈਏ ਜੀ, ਚਾਰ ਸੌ ਅੱਸੀ ਤੋਂ ਲੈ ਕੇ ਤੇ ਪੰਜ ਸੌ ਚਾਲੀ ਰੁਪਈਏ ਤੱਕ ਰੇਟ ਤੂੜੀ ਦਾ ਚੱਲ ਰਿਹਾ ਵਾ। ਸੋ ਇਸ ਵਾਰ ਤੂੜੀ ਦੇ ਰੇਟ ਹਜੇ ਤਾਈਂ ਉੱਥੇ ਕੀ ਜਿਹੜੇ ਆ ਦਸ ਰੁਪਈਏ, ਦਸ ਵੀਹ ਰੁਪਈਏ ਉੱਤੇ ਥੱਲੇ ਉੱਤੇ ਥੱਲੇ ਜਿਹੜੇ ਆ ਪੂਰੇ Punjab 'ਚ ਚੱਲੀ ਜਾਂਦੇ ਆ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ।